ਸਥਾਨਕ ਕਸਬਾ ਭਿੰਡੀ ਸੈਦਾਂ ਦੇ ਨਾਲ ਲੱਗਦੇ ਪਿੰਡ ਕੋਟਲੀ ਦਸੰਦੀ ਵਿਖੇ ਹਰ ਸਾਲ ਦੀ ਤਰ੍ਹਾਂ ਧੰਨ ਧੰਨ ਬਾਬਾ ਹਜੂਰ ਸਾਹਿਬ ਕੰਗਣਾਵਾਲ ਦੀ ਦਰਗਾਹ ਤੇ ਸਮੂਹ ਪਿੰਡ ਵਾਸੀਆਂ ਅਤੇ ਐਨ ਆਰ ਆਈ ਨੌਜਵਾਨਾਂ ਦੇ ਸਹਿਯੋਗ ਨਾਲ ਸਾਲਾਨਾ ਜੋੜ ਮੇਲਾ ਬੜੀ ਧੂਮਧਾਮ ਨਾਲ ਕਰਵਾਇਆ ਗਿਆ। ਮੇਲੇ ਦੀ ਸ਼ੁਰੂਆਤ ਮੁੱਖ ਸੇਵਾਦਾਰ ਪੀਤੂ ਸਿੰਘ, ਅੰਗਰੇਜ਼ ਸਿੰਘ ਅਤੇ ਸਮੂਹ ਮੇਲਾ ਕਮੇਟੀ ਮੈਂਬਰਾਂ ਨੇ ਦਰਗਾਹ ਤੇ ਚਾਦਰ ਚੜ੍ਹਾਉਣ ਉਪਰੰਤ ਕੀਤੀ। ਡਾਕਟਰ ਜਸਬੀਰ ਸਿੰਘ ਔਲਖ ਦੀ ਵਿਸ਼ੇਸ਼ ਰਿਪੋਰਟ, Wattan Di Mitti NEWS CHANNEL, Bhindi Saidan.
ਨੱਚ ਕਰ ਦੂੰਗੀ ਪੋਲਾ ਸਾਰਾ ਵੇੜਾ ਵੇ, ਦੇਖਿਆ ਨੀ ਜ਼ੋਰ ਹਲੇ ਅੱਡੀਆਂ ਦਾ ਮੇਰਾ ਵੇ। ਕਰ ਦੂੰਗੀ ਪੋਲਾ ਸਾਰਾ ਵੇੜਾ ਵੇ, ਵੇਖਿਆ ਨੀ ਜ਼ੋਰ ਹਲੇ ਅੱਡੀਆਂ ਦਾ ਮੇਰਾ ਵੇ। ਬੋਲੀਆਂ ਦਾ ਲੈ ਆਉਂਗੀ ਪਹਾੜ ਸੋਹਣਿਆ ਵੇ, ਇੱਕ ਤੇਰੇ ਹੀ ਇਸ਼ਾਰੇ ਤੇ। ਸੀਟੀਆਂ ਨਾ ਸੀਟੀਆਂ ਨਾ ਮਾਰ ਮੁੰਡਿਆ ਵੇ, ਮੈਨੂੰ ਚੜ੍ਹ ਕੇ ਚੁਬਾਰੇ। ਸੀਟੀਆਂ ਨਾ ਸੀਟੀਆਂ ਨਾ ਮਾਰ ਮੁੰਡਿਆ ਵੇ, ਮੈਨੂੰ ਚੜ੍ਹ ਕੇ ਚੁਬਾਰੇ ਤੇ।
ਉਹ ਵੈਲ ਦਾ ਦੁਪੱਟਾ ਤੇਰਾ ਖੈਂਦਾ ਪਾਉਂਦੇ ਨਾਲ ਨੀ, ਪੱਬ ਚੱਕ ਚੱਕ ਕੇ ਤੂੰ ਮਾਰਦੀ ਏ ਛਾਲ ਨੀ। ਉਹ ਵੈਲ ਦਾ ਦੁਪੱਟਾ ਤੇਰਾ ਖੈਂਦਾ ਪਾਉਂਦੇ ਨਾਲ ਨੀ, ਪੱਬ ਚੱਕ ਚੱਕ ਕੇ ਤੂੰ ਮਾਰਦੀ ਏ ਛਾਲ ਨੀ। ਦੰਦਾਂ ਥੱਲੇ ਚੱਬੇ ਜਦੋਂ ਚੁੰਨੀ ਸੋਹਣੀਏ ਨੀ, ਬੜੀ ਲੱਗਦੀ ਏ ਜਾਨ ਤੋਂ ਪਿਆਰੀ। ਹੌਲੀ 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 ਨੱਚ ਕੁੜੀਏ ਨੀ, ਹੌਲੀ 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 ਨੱਚ ਕੁੜੀਏ ਨੀ, ਯਾਰ ਫਿਰਦੇ ਨੇ ਜਾਣ ਤੇ ਵਾਰੀ। ਦੁਸ਼ਮਣ ਬਣਦੇ ਜਦ ਸੱਜਣਾ ਦੀਆਂ ਗਲੀਆਂ ਦੇ, ਦੁੱਖਾਂ ਵਿੱਚ ਫਿਰ ਬਦਲ ਜਾਣ ਮੌਕੇ ਰੰਗ ਰਲੀਆਂ ਦੇ। ਉਹ ਤੀਲੇ ਦੁਸ਼ਮਣ ਬਣਦੇ ਜਦ ਸੱਜਣਾ ਦੀਆਂ ਗਲੀਆਂ ਦੇ, ਦੁੱਖਾਂ ਵਿੱਚ ਫਿਰ ਬਦਲ ਜਾਣ ਮੌਕੇ ਰੰਗ ਰਲੀਆਂ ਦੇ। ਆਪਣਿਆਂ ਵਿੱਚ ਪੈਂਦਾ ਏ ਜਦੋਂ ਸੌ ਜਨਮਾਂ ਦਾ ਪਾੜਾ, ਬੰਦਾ ਨਹੀਂ ਹੁੰਦਾ ਮਾੜਾ ਓਏ, ਹੁੰਦਾ ਟਾਈਮ ਬੰਦੇ ਤੇ ਮਾੜਾ। ਬੰਦਾ ਨਹੀਂ ਹੁੰਦਾ ਮਾੜਾ ਓਏ, ਹੁੰਦਾ ਟਾਈਮ ਬੰਦੇ ਤੇ ਮਾੜਾ। ਉਹ ਜਦ ਕੋਈ ਬੰਦਾ ਕਰਜ਼ੇ ਦੇ ਵਿੱਚ ਜਾਂਦਾ ਰੁੜਦਾ ਏ, ਆਪਣਾ ਫਸਿਆ ਪੈਸਾ ਵੀ ਵਾਪਸ ਨਹੀਂ ਮੁੜਦਾ ਏ। ਉਹ ਜਦ ਕੋਈ ਬੰਦਾ ਕਰਜ਼ੇ ਦੇ ਵਿੱਚ ਜਾਂਦਾ ਰੁੜਦਾ ਏ, ਆਪਣਾ ਫਸਿਆ ਪੈਸਾ ਵੀ ਵਾਪਸ ਨਾ ਮੁੜਦਾ ਏ। ਆਪਣੇ ਹੱਥੀਂ ਬਹਿ ਜਾਏ ਮਾਰ ਕੇ ਆਪਣੇ ਪੈਰ ਕੁਹਾੜਾ, ਬੰਦਾ ਨਹੀਂ ਹੁੰਦਾ ਮਾੜਾ ਓਏ, ਹੁੰਦਾ ਮੇਰਾ ਸਤਿਗੁਰ ਉੱਚਾ ਤੇ ਅਸੀਂ ਉੱਚਿਆਂ ਦੇ ਸੰਗ ਲਾਈ। ਉਹ ਸਦਕੇ ਜਾਵਾਂ ਉਹਨਾਂ ਉੱਚਿਆਂ ਦੇ।
ਇਹ ਜਿੰਨਾ ਨੀਵਿਆਂ ਨਾਲ ਨਿਭਾਈ। ਤੇ ਘਰ ਦੇ।
ਧੰਨ ਧੰਨ ਪੀਰ ਬਾਬਾ ਹਜ਼ੂਰ ਸਾਹਿਬ ਜੀ ਕੰਗਣਾ ਵਾਲੇ, ਜਿਨ੍ਹਾਂ ਦੀ ਯਾਦ ਵਿੱਚ ਹਰ ਸਾਲ ਦੀ ਤਰ੍ਹਾਂ ਇਹ ਮੇਲਾ ਕਰਵਾਇਆ ਜਾਂਦਾ ਹੈ। ਇੱਥੇ ਬਹੁਤ ਸਾਰੀਆਂ ਸੰਗਤਾਂ ਆਣ ਕੇ ਆਪਣੀਆਂ ਮਨੋਕਾਮਨਾ ਪੂਰੀਆਂ ਕਰਦੀਆਂ। ਸੋ ਉਸ ਚੀਜ਼ ਨੂੰ ਲੈ ਕੇ ਹੌਲੀ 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 ਦੋ ਹਜ਼ਾਰ ਤੋਂ ਲੈ ਕੇ ਅੱਜ ਦੋ ਹਜ਼ਾਰ ਪੱਚੀ ਆ ਗਿਆ ਵੀ ਮੇਲੇ ਦੀਆਂ ਜਿਹੜੀਆਂ ਰੌਣਕਾਂ ਨੇ ਅੱਗੇ ਨਾਲੋਂ ਕਾਫੀ ਜ਼ਿਆਦਾ ਹੋ ਗਈਆਂ ਨੇ, ਵੀ ਹਰ ਇੱਕ ਬੰਦੇ ਦੀਆਂ ਜਿਹੜੀਆਂ ਮਨੋਕਾਮਨਾ ਨੇ ਇਸ ਦਰ 'ਤੇ ਪੂਰੀਆਂ ਹੁੰਦੀਆਂ।
ਹਾਂਜੀ ਭਾਈ, ਸਤਿ ਸ਼੍ਰੀ ਅਕਾਲ ਜੀ। ਭਾਜੀ, ਇਹ ਮੇਲਾ ਮਤਲਬ ਬਾਬਾ ਜੀ ਦਾ ਨਾਂ ਹੈਗਾ ਧੰਨ ਧੰਨ ਬਾਬਾ ਹਜ਼ੂਰ ਸਾਹਿਬ ਜੀ, ਧੰਨ ਧੰਨ ਬਾਬਾ ਕੰਗਣਾਵਾਲ ਜੀ। ਅਤੇ ਅਸੀਂ ਇਹ ਮੇਲਾ ਦੋ ਹਜ਼ਾਰ ਦੋ ਸੰਨ ਤੋਂ ਕਰਾ ਰਹੇ ਹਾਂ। ਸਹੀ ਹੈ ਜੀ। ਪਹਿਲਾਂ ਸਾਡੇ ਮੁੱਖ ਸੇਵਾਦਾਰ ਮੇਰੇ ਮੰਮੀ ਹੁੰਦੇ ਸੀ, ਉਹ ਹੁਣ ਐਕਸਪਾਇਰ ਹੋ ਗਏ ਆ। ਉਸ ਤੋਂ ਬਾਅਦ ਵਿੱਚ ਪਿਛਲੀ ਵਾਰ ਅਸੀਂ ਇਹ ਮੇਲਾ ਧਾਰਮਿਕ ਹੀ ਕਰਾਇਆ, ਕਵਾਲੀਆਂ ਵਾਲੇ ਸੱਦੇ ਸੀ। ਐਤਕੀ ਹੁਣ ਇਹ ਮੇਲੇ ਦੇ ਕੁਲਦੀਪ ਰੰਧਾਵਾ ਜੀ ਆਏ ਆ। ਹਰੇਕ ਸਾਲ ਦੀ ਤਰ੍ਹਾਂ ਇੱਥੇ ਮੇਲਾ ਮਨਾਇਆ ਜਾਂਦਾ ਸਾਰੀ ਸੰਗਤ ਦੇ ਸਹਿਯੋਗ ਨਾਲ। ਬਾਕੀ ਵਾਹਿਗੁਰੂ ਆਪ ਚੜ੍ਹਦੀ ਕਲਾ ਕਰਨ, ਆਪੇ ਉਹ ਕਰਨ ਵਾਲੇ ਆ, ਅਸੀਂ ਤਾਂ ਬਸ ਉਹਨਾਂ ਦੇ ਸੇਵਾਦਾਰ ਆ ਛੋਟੇ ਜਿਹੇ, ਵੀ ਜਿੰਨਾ ਕੁ ਸਾਡੇ ਕੋਲ ਹੀਲਾ ਵਸੀਲਾ ਹੁੰਦਾ ਆ ਕਰੀਦਾ। ਬਾਕੀ ਸਾਰੀ ਸੰਗਤ ਦੇ ਸਹਿਯੋਗ ਨਾਲ ਇਹ ਹੁੰਦਾ ਆ। ਕੋਈ ਵੀ ਮਤਲਬ ਇੱਥੇ ਐਨ ਆਰ ਆਈ ਵੀਰਾਂ ਦਾ ਵੀ ਬਹੁਤ ਸਹਿਯੋਗ ਆ ਮੇਲੇ ਦੇ ਵਿੱਚ। ਬਾਕੀ ਆਪਣੇ ਵੀਰ ਬੈਠੇ ਆ ਨਾਲ, ਸਾਰੀ ਸੰਗਤ ਦਾ ਬਹੁਤ ਜ਼ਿਆਦਾ।